ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਧੁੱਪ ਇੰਨਾ ਜ਼ਿਆਦਾ ਪੈ ਰਹੀ ਆ, ਸੇਕ ਮਾਰ ਰਿਹਾ ਬਾਹਰ, ਬਹੁਤ ਜ਼ਿਆਦਾ ਸੇਕ ਆ। ਤੇ ਆਪਾਂ ਚੱਲੇ ਸੀਗੇ ਹੁਣ ਪਸ਼ੂਆਂ ਕੋਲ, ਜਾ ਕੇ ਦੇਖਦੇ ਆ ਉਹਨਾਂ ਨੂੰ ਇੱਕ ਵਾਰ ਹੋਰ ਨਲਾਉਂਦੇ ਧਲਾਉਂਦੇ ਆ। ਸਵੇਰ ਦੀ ਦੋ ਵਾਰ ਤਾਂ ਮੈਂ ਪਾਣੀ ਉਹਨਾਂ ਨੂੰ ਪਿਲਾਇਆ ਹੀ ਤੇ ਫੁਹਾਰੇ ਆਪਣੇ ਲੱਗੇ ਹੋਏ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਫਿਰ ਵੀ ਗਰਮੀ ਬਹੁਤ ਜ਼ਿਆਦਾ ਹੈ, ਹੁਣ ਤਾਂ ਪਸ਼ੂ ਦੋ ਤਿੰਨ ਟਾਈਮ ਪਾਣੀ ਪੀਂਦੇ ਨੇ। ਤੇ ਆਪਾਂ ਚੱਲਦੇ ਹਾਂ ਹੁਣ ਪਸ਼ੂਆਂ 'ਚ, ਬਣੇ ਰਹੋ ਬਲੌਗ ਦੇ ਨਾਲ। ਤੇ ਦੇਖੋ ਕਿੰਨਾ ਸੇਕ ਮਾਰ ਰਿਹਾ, ਆਲੇ ਦੁਆਲੇ ਸ਼ਾਂਤ ਹੋਈ ਪਈ ਆ, ਧੁੱਪਾਂ ਦੁਪਹਿਰਾ ਤਪਿਆ ਪਿਆ। ਤੇ ਬੱਚੇ ਆਪਣੇ ਸਕੂਲੋਂ ਆ ਗਏ ਸੀਗੇ, ਚਾਹ ਪਾਣੀ ਪੀ ਲਿਆ ਉਹਨਾਂ ਨੇ। ਬਸ ਹੁਣ ਕੰਮ ਕਾਰ ਸ਼ੁਰੂ ਕਰਦੇ ਹਾਂ ਦੁਪਹਿਰ ਤੋਂ ਬਾਅਦ ਦੇ। ਦੇਖੋ ਆਪਣੀ ਸ਼ੇਲੀ ਕਿੱਥੇ ਫਿਰਦੀ ਹੈ, ਲੋਈ ਹੈ, ਲੋਈ ਹੈ ਆਪਣੀ ਇਹ। ਆ ਜਾ, ਆ ਜਾ ਥੱਲੇ, ਗਿਰ ਨਾ ਜਾਈ ਉਤਰੇ। ਆ ਫਿਰਦੇ ਜਸਕਰਨ ਹੋਣੀ। ਤੇ ਫੁਆਰੇ ਬੰਦ ਨਹੀਂ ਕਰਕੇ ਆਂਦੇ, ਮੈਂ ਫੁਆਰੇ ਬੰਦ ਕਰਨੇ ਭੁੱਲ ਗਈ। ਫੁਆਰੇ ਬੰਦ ਕਰਕੇ ਨਾ ਗੋਹਾ ਖਿੱਚ ਕੇ ਇੱਕ ਵਾਰ ਫੇਰ ਨਲਾ ਦੂੰਗੀ ਮੈਂ ਇਹਨਾਂ ਨੂੰ। ਮੈਂ ਫੁਆਰੇ ਬੰਦ ਕਰਕੇ। ਚੱਲ ਲੋਈ ਥੱਲੇ। ਬਾਹਰ ਕੁੱਤੇ ਫਿਰਦੇ ਨੇ ਕਿੰਨੇ। ਆ ਤੇ ਫਿਰਦੀ ਕਾਲੀ ਕੁੱਤੀ, ਆ ਖੋਲੀ ਕੁੱਟਾ ਆ ਆ ਗਏ ਉਹਦੇ ਭੱਜੇ ਆ ਤੇ ਤੇਰੇ ਮੂਹਰੇ ਭੱਜੇ ਕੁੱਤੇ। ਖੋਲ ਖੋਲ ਖੋਲ, ਚੱਲ ਅੰਦਰ। ਬੜੇ ਕੁੱਤੇ ਆਉਂਦੇ ਆ। ਮੈਂ ਫੁਆਰੇ ਬੰਦ ਕਰ। ਕੀ ਕਰ ਰਹੇ ਆ? ਹੈ
ਕਿਹੜਾ ਡੱਬਾ ਦੇ
ਦਾਣੇ ਪਾਊਗਾ ਹੁਣ ਇਹ। ਲਓ ਜੀ, ਅੱਜ ਬੱਕਰੀਆਂ ਵੀ ਨਲਾਤੀਆਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ।
ਦੋ ਵਾਰ ਤਾਂ ਮੈਂ ਪਸ਼ੂਆਂ ਨੂੰ ਪਹਿਲਾਂ ਪਾਣੀ ਪਾ ਗਈ, ਨਾਲ ਫੁਆਰੇ ਚੱਲ ਰਹੇ ਨੇ ਸਵੇਰ ਦੇ। ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਸੀਗਾ ਤੇ ਆਪਾਂ ਫਿਰ ਰਹੇ ਸੀਗੇ ਪਸ਼ੂਆਂ ਦੇ ਵਿੱਚ, ਕਿਉਂਕਿ ਜੀ ਦੁਪਹਿਰ ਬਹੁਤ ਜ਼ਿਆਦਾ ਤਪਦਾ ਤਪਦੀ ਆ ਹੁਣ, ਅਤੇ ਪਸ਼ ਪਸ਼ੂਆਂ ਨੂੰ ਨਾ ਵਾਰ-ਵਾਰ ਪਿਆਸ ਲੱਗਦੀ ਆ। ਦਿਹਾੜੀ 'ਚ ਤਿੰਨ ਚਾਰ ਵਾਰੀ ਤਾਂ ਪਾਣੀ ਪੀ ਲੈਂਦੇ ਨੇ। ਜਿੰਨੀ ਵਾਰ ਅਸੀਂ ਗੇੜਾ ਮਾਰਦੇ ਹਾਂ, ਉਨੀ ਵਾਰ ਇਹਨਾਂ ਨੂੰ ਪਾਣੀ ਪਿਲਾ ਕੇ ਆਉਂਦੇ ਹਾਂ ਅਤੇ ਪੀ ਲੈਂਦੇ ਨੇ। ਹੁਣ ਗਰਮੀ ਬਹੁਤ ਜ਼ਿਆਦਾ ਹੈ ਨਾ, ਜਿਸ ਤਰ੍ਹਾਂ ਆਪਾਂ ਨੂੰ ਵਾਰ-ਵਾਰ ਪਾਣੀ ਦੀ ਪਿਆਸ ਲੱਗਦੀ ਆ ਹੈ ਨਾ, ਆਪਾਂ ਨੂੰ ਵੀ ਮੂੰਹ ਸੁੱਕਦਾ ਮਤਲਬ ਆਪਣਾ ਵੀ, ਅਤੇ ਉਸੇ ਤਰ੍ਹਾਂ ਹੀ ਪਸ਼ੂਆਂ ਨੂੰ ਆ ਹੈ ਨਾ, ਇਹਨਾਂ ਨੂੰ ਵਿਚਾਰਿਆਂ ਨੂੰ ਪਿਆਸ ਲੱਗਦੀ ਆ। ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵੀ ਸਾਨੂੰ ਪਾਣੀ ਪਿਲਾ ਦਿਓ। ਅਤੇ ਜਿਹੜੇ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ ਹੈ ਨਾ, ਗਰਮੀ ਪੈ ਰਹੀ ਆ, ਬਹੁਤ ਔਖਾ ਏ। ਅਤੇ ਸਾਰੇ ਹੀ ਮਤਲਬ ਸਾਰੇ ਪਾਸੇ ਸੇਕ ਮਾਰ ਰਿਹਾ, ਸ਼ੈੱਡ ਵੀ ਤਪ ਰਹੇ ਨੇ ਇੰਨਾ ਜ਼ਿਆਦਾ ਹੈ ਨਾ। ਅਤੇ ਫਿਰ ਵੀ ਦੇਖ ਲਓ ਹੁਣ ਸਾਝਰੇ ਹੀ ਧੁੱਪਾਂ ਚੜ੍ਹ ਜਾਂਦੀ ਆ। ਮੈਂ ਨਾ ਸਵੇਰੇ ਸਾਢੇ ਅੱਠ ਵਜੇ ਨੂੰ ਫੁਆਰੇ ਲਾਤੇ ਸੀਗੇ। ਇੱਕ ਵਾਰ ਇਹਨਾਂ ਦੇ ਪਾਣੀ ਪਾਤਾ ਪਿੰਡੇ 'ਤੇ, ਅਤੇ ਪਿੰਡੇ 'ਤੇ ਪਾਣੀ ਪਾ ਕੇ ਫਿਰ ਜਦੇ ਫੁਆਰੇ ਲਾਤੇ ਸੀਗੇ। ਸਵੇਰ ਦੇ ਹੀ ਚੱਲਦੇ ਨੇ ਅਤੇ ਸ਼ਾਮ ਤੱਕ ਚੱਲੀ ਜਾਣਗੇ, ਮਤਲਬ ਚਾਰ ਕੁ ਵਜੇ ਤੱਕ ਚੱਲੀ ਜਾਣਗੇ, ਉਸ ਤੋਂ ਬਾਅਦ ਬੰਦ ਕਰ ਦਾਂਗੇ। ਅਤੇ ਕਿਉਂਕਿ ਜੀ ਹਵਾ ਫਿਰ ਠੰਡੀ ਲੱਗੀ ਜਾਂਦੀ ਹੈ, ਜਿਹੜੀ ਸੇਕ ਆਉਂਦਾ ਨਾ ਹਵਾ ਦੇ ਵਿੱਚ, ਫਿਰ ਜਦੋਂ ਫੁਆਰੇ ਚੱਲਦੇ ਨੇ ਫਿਰ ਠੰਡੀ ਹਵਾ ਆਉਂਦੀ ਆ ਅਤੇ ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਨੇ, ਜੰਗਾਲੇ ਕਰੀ ਜਾਂਦੇ ਨੇ। ਇੰਨੀ ਮਤਲਬ ਠੰਡੀ ਹਵਾ ਦੇ ਵਿੱਚ ਵੀ ਇਹਨਾਂ ਨੂੰ, ਜਿਹੜੇ ਹਿਸਾਬ ਨਾਲ ਇਹਨਾਂ ਦੇ ਪਾਣੀ ਪੈਂਦਾ, ਠੰਡੀ ਹਵਾ ਹੁੰਦੀ ਹੈ ਅਤੇ ਫਿਰ ਵੀ ਪਿਆਸ ਲੱਗਦੀ ਆ। ਤਾਂ ਕਰਕੇ ਫਿਰ ਦੋ ਤਿੰਨ ਵਾਰੀ ਇਹਨਾਂ ਨੂੰ ਮੈਂ ਪਾਣੀ ਪਿਲਾ ਜਾਂਦੀ ਹੁੰਦੀ ਹਾਂ। ਅਤੇ ਫਿਰ ਹੈ ਨਾ, ਅਤੇ ਉਸ ਤੋਂ ਬਾਅਦ ਫਿਰ ਪਾਣੀ ਪਿਲਾਉਣ ਤੋਂ ਬਾਅਦ ਫਿਰ ਸ਼ਾਮੀ ਫਿਰ ਧਾਰਾਂ ਚੋਂਦੇ ਹਾਂ, ਉਸ ਤੋਂ ਬਾਅਦ ਫਿਰ ਪਾਣੀ ਪਿਲਾਉਂਦੇ ਹਾਂ। ਵਾਰ ਵਾਰ ਜਾਣੀ ਪਾਣੀ ਪਿਲਾਈ ਜਾਂਦੇ ਹਾਂ ਜਦੋਂ ਤੱਕ ਮਤਲਬ ਰਾਤ ਨਹੀਂ ਹੁੰਦੀ ਹੈਗੀ। ਅਤੇ ਵਧੀਆ ਐਨ ਪੀ ਜਾਂਦੀਆਂ ਨੇ, ਖੁੱਲ੍ਹ ਕੇ ਪਾਣੀ ਪੀਂਦੀਆਂ ਨੇ ਆਪਣੇ ਪਸ਼ੂ ਹੁਣ। ਅਤੇ ਜ ਜਦੋਂ ਦੀ ਗਰਮੀ ਪੈਣ ਲੱਗੀ ਹੈ ਅਤੇ ਇੱਦਾਂ ਹੀ ਆ ਨਾ ਵੀ ਟਾਈਮ ਸਿਰ ਹੈ ਨਾ ਪਸ਼ੂਆਂ ਨੂੰ ਪਾਣੀ ਪਿਲਾ ਪਿਲਾਉਂਦੇ ਰਹੀਏ ਅਤੇ ਕੱਖ ਟਾਈਮ ਨਾਲ ਪੈਂਦੇ ਰਹਿਣ ਅਤੇ ਪਸ਼ੂਆਂ ਦੇ ਵਿੱਚ ਫਿਰ ਗਰਮੀ ਨਹੀਂ ਪੈਂਦੀ ਹੈਗੀ ਅਤੇ ਨਾਲੇ ਫਿਰ ਪਸ਼ੂ ਹੌਂਕਦੇ ਨਹੀਂ ਗੇ। ਜਿਹੜੀ ਆਪਣੀ ਐਚ ਐਫ ਗਾਂ ਆ ਨਾ, ਇਹ ਥੋੜ੍ਹੀ ਜ਼ਿਆਦਾ ਗਰਮੀ ਮੰਨਦੀ ਆ, ਹੌਂਕਦੀ ਬਹੁਤ ਜ਼ਿਆਦਾ ਹੈ। ਤਾਂ ਕਰਕੇ ਇਹਦੇ ਕਰਕੇ ਨਾ ਸਾਨੂੰ ਵਾਰ-ਵਾਰ ਪਾਣੀ ਪਿਲਾਉਣ ਆਉਣਾ ਪੈਂਦਾ ਇਹਨਾਂ ਨੂੰ। ਅਤੇ ਮੱਝਾਂ ਤਾਂ ਝੱਲ ਲੈਂਦੀਆਂ ਨੇ ਗਰਮੀ ਹੈ ਨਾ, ਅਤੇ ਪਰ ਜਿਹੜੀਆਂ ਬੈੜੀਆਂ ਨੇ ਐਚ ਐਫ, ਇਹ ਨਹੀਂ ਝੱਲਦੀਆਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਹੌਂਕਦੀਆਂ ਨੇ। ਇਹਦੇ ਇਹਦੇ ਕਾਰਨ ਸਾਨੂੰ ਫਿਰ ਪਾਣੀ ਪਾਉਣਾ ਪੈਂਦਾ ਇਹਨਾਂ 'ਤੇ ਵਾਰ-ਵਾਰ। ਅਤੇ ਸਵੇਰ ਦੀ ਮੈਂ ਪਹਿਲਾਂ ਪਾਣੀ ਪਾ ਗਈ, ਹੁਣ ਦੁਪਹਿਰੇ ਪਾ ਕੇ ਜਾਊਂਗੀ, ਇੱਕ ਵਾਰ ਫਿਰ ਪਾਵਾਂਗੇ ਜਦੋਂ ਫੁਆਰੇ ਬੰਦ ਕਰ ਦਾਂਗੇ। ਅਤੇ ਜ਼ਿਆਦਾਤਰ ਹੈ ਨਾ ਫਿਰ ਕਈ ਵਾਰ ਮੈਸੇਜ ਕਰ ਦਿੰਦੇ ਨੇ, ਕਹਿੰਦੇ ਵੀ ਤੁਸੀਂ ਪਾਣੀ ਵੇਸਟ ਕਰਦੇ ਹੋ, ਪਰ ਦੇਖੋ ਜੀ ਆਪਣਾ ਇਹ ਪਾਣੀ ਵੇਸਟ ਨਹੀਂ ਹੋ ਰਿਹਾ, ਇਹ ਖਾਲ ਦੇ ਵਿੱਚ ਹੀ ਜਾਂਦਾ ਹੈ। ਉਸ ਤੋਂ ਬਾਅਦ ਫਿਰ ਸਬਜ਼ੀਆਂ ਵਗੈਰਾ ਨੂੰ ਲੱਗ ਜਾਂਦਾ ਜਾਂ ਫਿਰ ਜਿਹੜੇ ਖੇਤ ਦੇ ਵਿੱਚ ਪੱਠੇ ਬੀਜੇ ਹੋਏ ਨੇ ਉੱਥੇ ਚਲੇ ਜਾਂਦਾ। ਅਤੇ ਇਹ ਮੈਨੂੰ ਤਾਂ ਲੱਗਦਾ ਨਹੀਂ ਕੋਈ ਵੇਸਟਿੰਗ ਆ, ਕਿਉਂਕਿ ਜੀ ਪਸ਼ੂ ਵੀ ਵਿਚਾਰਿਆਂ ਨੂੰ ਗਰਮੀ ਲੱਗਦੀ ਆ, ਜਿਸ ਤਰ੍ਹਾਂ ਆਪਾਂ ਨੂੰ ਲੱਗਦੀ ਆ, ਹੈ ਨਾ। ਆਪਾਂ ਵੀ ਦਿਹਾੜੀ 'ਚ ਦੋ ਤਿੰਨ ਵਾਰੀ ਤਾਂ ਨਹਾ ਹੀ ਲੈਂਦੇ ਹਾਂ। ਅਤੇ ਮੈਂ ਤਾਂ ਕਈ ਇੱਥੋਂ ਤੱਕ ਦੇਖੇ ਨੇ ਕਿ ਆਪ ਮਤਲਬ ਪਾਣੀ ਦੇ ਵਿੱਚ ਬਰਫ਼ ਪਾ ਕੇ ਵੀ ਨਹਾਉਂਦੇ ਨੇ ਜਦੋਂ ਗਰਮੀ ਲੱਗਦੀ ਹੈ। ਫਿਰ ਇਹ ਤਾਂ ਵਿਚਾਰੇ, ਹੈ ਨਾ, ਜਾਨਵਰ ਨੇ, ਪਸ਼ੂ ਨੇ, ਅਤੇ ਇਹਨਾਂ ਨੇ ਤਾਂ ਵਿਚਾਰਿਆਂ ਨੇ ਬੋਲ ਕੇ ਵੀ ਨਹੀਂ ਦੱਸਣਾ ਵੀ ਸਾਨੂੰ ਗਰਮੀ ਲੱਗਦੀ ਹੈ। ਜੇ ਆਪਾਂ ਨੂੰ ਨਲਾ ਦਾਂਗੇ ਕੋਈ ਹਰਜ ਨਹੀਂ, ਹੈ ਨਾ। ਇਹ ਆਪਣਾ ਦੇਖੋ, ਆਪਾਂ ਨੂੰ ਦੁੱਧ ਦਿੰਦੇ ਨੇ, ਹੈ ਨਾ, ਆਪਣਾ ਘਰ ਦਾ ਖਰਚਾ ਚਲਾਉਂਦੇ ਨੇ। ਅਤੇ ਫਿਰ ਕੀ ਆ ਜੇ ਇਹਨਾਂ ਨੂੰ ਦੋ ਤਿੰਨ ਵਾਰੀ ਨਲਾ ਦਾਂਗੇ। ਗਰਮੀ 'ਚ ਨਲਾ ਹੁੰਦੇ ਆ, ਸਿਆਲਾਂ 'ਚ ਕਿਹੜਾ ਇੰਨਾ ਆਪਾਂ ਨਲਾਉਂਦੇ ਹਾਂ, ਹੈ ਨਾ। ਸਿਆਲਾਂ 'ਚ ਤਾਂ ਝੱਲ ਲੈਂਦੇ ਨੇ ਚਲੋ, ਜੋ ਉਦੋਂ ਤਾਂ ਫਿਰ ਜਦੋਂ ਜ਼ਿਆਦਾ ਲਿਬੜਦੇ ਨੇ ਫਿਰ ਇਹ ਨਲਾਉਂਦੇ ਹਾਂ, ਸਿਆਲਾਂ 'ਚ ਨਹੀਂ ਆਪਾਂ ਇੰਨਾ ਨਲਾਉਂਦੇ ਹੈਗੇ। ਅੱਜ ਤਾਂ ਮੈਂ ਸਾਰੇ ਨਲਾਤੇ ਸੀਗੇ, ਸਵੀਟੀ ਵੀ, ਬੱਕਰੀਆਂ ਵੀ, ਸਾਰੇ ਦੁ ਦੁਪਹਿਰੇ ਜਿਹੇ 'ਚ ਨਲਾ ਕੇ ਗਈ ਸੀ। ਅਤੇ ਇੱਥੇ ਜਦੋਂ ਬੱਚੇ ਆ ਗਏ ਸੀ ਫਿਰ ਇਹ ਵੀ ਲੱਗ ਜਾਂਦੇ ਨੇ ਸਕੂਲੋਂ ਆ ਕੇ, ਇਹ ਵੀ ਨਾਲ ਕਰਾਉਣ ਲੱਗ ਜਾਂਦੇ ਨੇ ਕੰਮ। ਇਹਨਾਂ ਨੂੰ ਵੀ ਪਤਾ ਹੈ ਨਾ ਵੀ ਚਲੋ ਨਾਲ ਕਰਾ ਦਿੰਦੇ, ਸ਼ੌਂਕ ਆ ਇਹਨਾਂ ਨੂੰ ਵੀ, ਹੈ ਨਾ, ਇਹ ਕੰਮ ਦਾ। ਅਤੇ ਮੈਂ ਤਾਂ ਕਹਿੰਦੀ ਨਹੀਂ ਹੁੰਦੀ, ਆਪੇ ਆ ਕੇ ਲੱਗ ਜਾਂਦੇ। ਇੱਥੇ ਸਹਿਜਪ੍ਰੀਤ ਕਹਿੰਦਾ ਕਹਿੰਦਾ ਵੀ ਮੈਂ ਨਲਾ ਦਿੰਦਾ, ਮੈਂ ਕਿਹਾ ਚੱਲ ਨਲਾ ਦੇ, ਹੈ ਨਾ। ਅਤੇ ਗਰਮੀ ਦੇ ਵਿੱਚ ਇਹੀ ਹੁੰਦੀ ਆ ਪਸ਼ੂਆਂ ਦੀ ਦੇਖਭਾਲ, ਹੈ ਨਾ। ਜਿੰਨਾ ਆਪਾਂ ਪਸ਼ੂਆਂ ਦਾ ਧਿਆਨ ਰੱਖਾਂਗੇ ਵਧੀਆ ਰਹਿਣਗੇ ਪਸ਼ੂ, ਨਾਲ ਤਾਂ ਬਿਮਾਰੀ ਤੋਂ ਬਚੇ ਰਹਿੰਦੇ ਨੇ, ਹੈ ਨਾ। ਕਿਉਂਕਿ ਜੇ ਹੌਂਕੀ ਜਾਣਗੇ, ਇੱਥੇ ਸੇਕ ਦੇ ਵਿੱਚ ਬੈਠੇ ਰਹਿਣਗੇ, ਫਿਰ ਤਾਂ ਪਸ਼ੂ ਬਿਮਾਰ ਹੋਣਗੇ, ਫਿਰ ਡਾਕਟਰ ਬੁਲਾਵਾਂਗੇ, ਪੈਸੇ ਲੱਗਣਗੇ। ਇਹ ਇਸ ਤੋਂ ਵਧੀਆ ਹੈ ਕਿ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਰੱਖ ਲਈਏ, ਹੈ ਨਾ, ਪਾਣੀ ਟਾਈਮ ਨਾਲ ਪਿਲਾਉਂਦੇ ਰਹੀਏ ਅਤੇ ਕ ਵਾਰ ਵਾਰ ਇਹਨਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਹੀਏ, ਹੈ ਨਾ। ਸਾਨੂੰ ਫੁਆਰਿਆਂ ਦੀ ਬਹੁਤ ਮੌਜ ਆ, ਫੁਆਰਿਆਂ ਨਾਲ ਐਨ ਆਰਾਮ ਨਾਲ ਬੈਠੇ ਰਹਿੰਦੇ ਨੇ, ਫਿਰ ਆਰਾਮ ਨਾਲ ਬੈਠ ਕੇ ਜੰਗਾਲੀ ਕਰਦੇ ਨੇ। ਇਹਦੇ ਨਾਲ ਦੁੱਧ ਦਾ ਵੀ ਨਹੀਂ ਫਰਕ ਪੈਂਦਾ ਹੈਗਾ, ਇਨ ਇਹਨਾਂ ਨੂੰ ਇੰਨੀ ਜ਼ਿਆਦਾ ਗਰਮੀ ਮਹਿਸੂਸ ਨਹੀਂ ਹੁੰਦੀ ਹੈਗੀ। ਅਤੇ ਲਓ ਜੀ, ਇੱਥੇ ਹੁਣ ਆਪਾਂ ਸਾਰੀਆਂ ਨਲਾ ਦਾਂਗੇ ਸਮਾਰ ਕੇ, ਮਲ ਕੇ ਨਲਾ ਦੂੰਗੀ ਮੈਂ ਸਾਰੇ ਪਸ਼ੂ। ਅਤੇ ਬਾਕੀ ਹੈ ਨਾ, ਜਿਵੇਂ ਕਿ ਆਪਣੀ ਐਚ ਐਫ ਗਾਂ ਆ ਨਾ, ਇਹ ਹੌਂਕਦੀ ਜ਼ਿਆਦਾ ਨਾ, ਇਹਨੂੰ ਨਾ ਆਪਾਂ ਇੱਕ ਮਤਲਬ ਠੰਡੀ ਚੀਜ਼ ਪਾ ਦਿੰਦੇ ਹੁੰਦੇ ਹਾਂ, ਉਹਦੇ ਨਾਲ ਲੋਟ ਰਹਿੰਦੀ। ਉਹ ਮੈਂ ਅਗਲੀ ਵੀਡੀਓ 'ਚ, ਕੱਲ੍ਹ ਵਾਲੀ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਆਪਾਂ ਐਚ ਐਫ ਗਾਂ ਨੂੰ ਕੀ ਪਾਉਂਦੇ ਹਾਂ, ਹੈ ਨਾ, ਵੀ ਜਿਹਦੇ ਨਾਲ ਦੁੱਧ ਬਣਿਆ ਰਹਿੰਦਾ ਇਹਦਾ, ਨਾਲੇ ਹੌਂਕ ਹੌਂਕਦੀ ਨਹੀਂ। ਗਾਹਾਂ ਜਿਵੇਂ ਹੁਣ ਜ਼ਿਆਦਾ ਹੁਣ ਤਪਣੇ ਆ, ਹੈ ਨਾ, ਦੁਪਹਿਰੇ, ਫਿਰ ਬਹੁਤ ਜ਼ਿਆਦਾ ਜਿਵੇਂ ਹੁਣ ਧਾਨ ਵੀ ਲੱਗਣੇ ਆ, ਫਿਰ ਪੜਦਾ ਮਾਰ ਲੱਗ ਜਾਂਦੀ ਆਲੇ ਦੁਆਲੇ, ਉਹਦੇ ਲਈ ਵੀ ਵਧੀਆ ਫਿਰ ਠੀਕ ਰਹਿੰਦੀ ਹੈ ਇਹ, ਮਤਲਬ ਜ਼ਿਆਦਾ ਹੌਂਕਦੀ ਨਹੀਂ ਉਹ ਪਾਉਣ ਨਾਲ। ਮੈਂ ਕੱਲ੍ਹ ਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਅਤੇ ਦੇਖੋ ਜੀ, ਹੈ ਨਾ, ਇਹਨਾਂ ਪਸ਼ੂਆਂ ਨੂੰ ਪਲੀਜ਼ ਮੈਂ ਤਾਂ ਇਹੀ ਕਹੂੰਗੀ ਸਾਂਭ ਲਿਆ ਕਰੋ, ਹੈ ਨਾ। ਇਹ ਨਾ ਕਰਿਆ ਕਰੋ ਵੀ ਆਥਣ ਸਵੇਰ ਪਾਣੀ ਪਿਲਾ ਕੇ ਬਾਕੀ ਸਾਰੀ ਦਿਹਾੜੀ, ਹੈ ਨਾ, ਕੀਲੇ ਨਾਲ ਬੰਨੀਆਂ ਰਹਿਣ। ਇੱਕ ਦੋ ਵਾਰੀ, ਹੈ ਨਾ, ਗੇੜਾ ਮਾਰ ਲਿਆ ਕਰੋ ਪਸ਼ੂਆਂ ਦੇ ਵਿੱਚ ਅਤੇ ਉਹਨਾਂ ਨੂੰ ਪਾਣੀ ਧਾਣੀ ਟਾਈਮ ਨਾਲ ਪਿਲਾ ਦਿਆ ਕਰੋ, ਹੈ ਨਾ, ਕਿਉਂਕਿ ਜੀ ਇਹਨਾਂ ਨੇ ਵਿਚਾਰਿਆਂ ਨੇ ਹਾਕਾਂ ਨਹੀਂ ਮਾਰਨੀਆਂ ਹੈਗੀਆਂ, ਬੋਲ ਕੇ ਨਹੀਂ ਦੱਸਣਾ ਹੈਗਾ। ਅਤੇ ਆਪਾਂ ਤਾਂ ਪੱਖੇ ਥੱਲੇ ਬਹਿ ਜਾਂਦੇ ਹਾਂ, ਆਪਾਂ ਨੂੰ ਤਾਂ ਐਂ ਅੰਦਰ ਏਸੀਆਂ 'ਚ ਬੈਠੇ ਰਹਿੰਦੇ ਹਾਂ, ਪੱਖਿਆਂ ਥੱਲੇ ਬੈਠੇ ਰਹਿੰਦੇ ਹਾਂ, ਐਂ ਲੱਗਦਾ ਵੀ ਬਾਹਰ ਹੈ ਨਾ ਵੀ ਮੌਸਮ ਠੀਕ ਹੋਊਗਾ, ਹੈ ਨਾ, ਅਤੇ ਆਪਾਂ ਜਦੋਂ ਠੰਡਕ 'ਚ ਬੈਠੇ ਰਹਿੰਦੇ ਹਾਂ। ਪਰ ਜੀ ਬਾਹਰ ਨਿਕਲ ਕੇ ਪਤਾ ਲੱਗਦਾ ਏ ਕਿੰਨਾ ਸੇਕ ਆ, ਬਹੁਤ ਜ਼ਿਆਦਾ ਸੇਕ ਮਾਰਦਾ ਏ। ਅਤੇ ਜੇ ਆਪਾਂ ਇਹਨਾਂ ਨੂੰ ਪੱਖੇ ਵੀ ਇਕੱਲੇ ਲਾ ਕੇ ਛੱਡਦੇ ਹਾਂ, ਪੱਖੇ ਵੀ ਸੇਕ ਖਿੱਚਦੇ ਨੇ, ਕੁਛ ਨਹੀਂ ਕਰਦੇ ਹੈਗੇ ਅੱਜ ਕੱਲ੍ਹ ਪੱਖੇ ਵੀ, ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਆ। ਪਲੀਜ਼ ਇਹਨਾਂ ਨੂੰ ਪਾਣੀ ਪਿਲਾ ਦਿਆ ਕਰੋ ਦੋ ਤਿੰਨ ਟਾਈਮ, ਅਤੇ ਵਿਚਾਰੇ ਹੈ ਨਾ ਆਰਾਮ ਨਾਲ ਬੈਠੇ ਰਿਹਾ ਕਰਨਗੇ। ਨਾਲੇ ਫਿਰ ਇੱਦਾਂ ਹੈ ਵੀ ਆਪਾਂ ਡਾਕਟਰਾਂ ਦੇ ਖਰਚੇ ਤੋਂ ਬਚੇ ਰਵਾਂਗੇ। ਥੋੜ੍ਹੀ ਜਿਹੀ ਖੇਚਲ ਹੀ ਆ। ਮੈਂ ਕਦੇ ਵੀ ਐ ਨਹੀਂ ਕਿਹਾ ਹੈਗਾ ਵੀ ਸਾਰੇ ਹੀ ਬੈਠੇ ਨੇ, ਹੈ ਨਾ, ਵੀ ਮੈਂ ਵੀ ਚਲੋ ਬੈਠੀ ਰਹਿੰਦੀ ਹਾਂ ਪੱਖੇ ਥੱਲੇ, ਵੀ ਮੈਂ ਕੀ ਕਰਨ ਜਾਣਾ ਥੱਲੇ। ਮੈਂ ਆਪਣਾ ਗੇੜਾ ਪਸ਼ੂਆਂ ਦੇ ਵਿੱਚ ਮਾਰਦੀ ਰਹਿੰਦੀ ਹਾਂ, ਕਿਉਂਕਿ ਜੀ ਇਹ ਸਾਡੀ ਰੋਜੀ ਰੋਟੀ ਹੈ, ਇਹਨਾਂ ਦੇ ਸਿਰ 'ਤੇ ਹੀ ਹੈ ਨਾ ਘਰ ਚੱਲਦਾ ਹੈ। ਅਤੇ ਜੇ ਮੈਂ ਇਹਨਾਂ ਨੂੰ ਇਹ ਨਹੀਂ ਸਾਂਭੂੰਗੀ, ਹੈ ਨਾ, ਫਿਰ ਬਿਮਾਰ ਹੋਣਗੇ, ਫਿਰ ਡਾਕਟਰ ਨੂੰ ਬੁਲਾਉਣਾ ਪਊ, ਫਿਰ ਉਹਨਾਂ ਦੇ ਖਰਚਾ ਆਊਗਾ, ਫਿਰ ਉਹ ਸਾਡੇ ਲਈ ਉਹ ਦਿੱਕਤ ਆ, ਹੈ ਨਾ। ਜੇ ਇਹੀ ਆਪਾਂ ਇਹਨਾਂ ਦੀ ਸੰਭਾਲ ਕਰ ਲਾਂਗੇ ਅਤੇ ਫਾਇਦੇਮੰਦ ਰਹਾਂਗੇ, ਹੈ ਨਾ। ਅਤੇ ਬਸ ਇੱਦਾਂ ਹੀ ਆ ਵੀ ਗਰਮੀ ਦੇ ਵਿੱਚ ਇਹਨਾਂ ਦੀ ਪੂਰੀ ਦੇਖ ਰੇਖ ਕਰ ਲਿਆ ਕਰੋ, ਪਾਣੀ ਟਾਈਮ ਨਾਲ ਪਿਲਾ ਦਿਆ ਕਰੋ, ਨਲਾ ਧਲਾ ਦਿਆ ਕਰੋ, ਅਤੇ ਪਾਣੀ ਵੇਸਟ ਕੋਈ ਗੱਲ ਨਹੀਂ, ਇੰਨਾ ਕੁ ਨਹੀਂ ਹੁੰਦਾ ਹੈਗਾ, ਨਲਾ ਦਿਆ ਕਰੋ ਜੀ, ਆਪਾਂ ਵੀ ਤਾਂ ਨਹਾਉਂਦੇ ਹੀ ਹਾਂ। ਅਤੇ ਪਾਣੀ ਵੇਸਟ ਤਾਂ ਤੁਸੀਂ ਉੱਥੇ ਕਿਹਾ ਕਰੋ, ਜਿਵੇਂ ਹੁਣ ਰਸੋਈਆਂ ਦੇ ਵਿੱਚ ਛਿੰਕਾਂ ਲੱਗੀਆਂ ਹੋਈਆਂ ਨੇ ਅਤੇ ਟੂਟੀ ਛੱਡ ਲੈਂਦੇ ਆ ਭੈਣਾਂ, ਹੈ ਨਾ, ਕਈ ਮੈਂ ਦੇਖੀਆਂ ਨੇ, ਉਸ ਤੋਂ ਬਾਅਦ ਭਾਂਡੇ ਮਾਂਜੀ ਜਾਣਗੀਆਂ, ਟੂਟੀ ਚੱਲੀ ਜਾਊਗੀ, ਉਹਨੂੰ ਵੇਸਟਿੰਗ ਕਹਿ ਰਹੇ ਕਹਿ ਸਕਦੇ ਆ, ਹੈ ਨਾ। ਜੇ ਉਹੀ ਹੈ ਨਾ, ਮੈਂ ਸੋਚਦੀ ਹੁੰਦੀ ਹਾਂ, ਜੇ ਉਹੀ ਬਾਲਟੀ ਭਰ ਕੇ ਭਾਂਡੇ ਮਾਂਜਣ, ਹੈ ਨਾ, ਉੱਥੇ ਪਾਣੀ ਬਚ ਸਕਦਾ ਹੈ। ਅਤੇ ਉਹ ਟੂਟੀ ਚਲਾ ਲੈਂਦੀਆਂ ਨੇ, ਮਾਂਜ ਮਾਂਜ ਰੱਖੀ ਜਾਂਦੀਆਂ ਨੇ ਅਤੇ ਟੂਟੀ ਚੱਲਦੀ ਰਹਿੰਦੀ ਆ, ਉੱਦਾਂ ਪਾਣੀ ਵੇਸਟ ਹੁੰਦਾ, ਉੱਥੇ ਕਿਹਾ ਕਰੋ। ਇਹ ਪਸ਼ੂਆਂ ਨੂੰ ਨਲਾਉਣ ਨਾਲ ਨਹੀਂ, ਮੈਂ ਮੈਂ ਨਹੀਂ ਕਹਿੰਦੀ ਪਸ਼ੂ ਨਲਾਉਣ ਨਾਲ ਵੀ ਪਾਣੀ ਵੇਸਟ ਹੁੰਦਾ, ਇੱਥੇ ਤਾਂ ਸਗੋਂ ਆਪਣਾ ਫਾਇਦਾ ਹੁੰਦਾ ਹੈ। ਜੇ ਆਪਾਂ ਇਹਨਾਂ ਨੂੰ ਨਲਾਵਾਂਗੇ, ਹੈ ਨਾ, ਵਿਚਾਰੇ ਤੰਦਰੁਸਤ ਰਹਿਣਗੇ, ਇਹ ਆਪਾਂ ਨੂੰ ਸੀਸ ਦੇਣਗੇ। ਨਹੀਂ ਵਿਚਾਰੇ ਸੇਕ 'ਚ ਬੈਠੇ ਰਹਿਣਗੇ ਸਾਰੀ ਦਿਹਾੜੀ, ਹੈ ਨਾ, ਅਤੇ ਦੁਰਸੀਸਾਂ ਹੀ ਦੇਣਗੇ ਅੰਦਰੋਂ, ਹੈ ਨਾ, ਵੀ ਸਾਨੂੰ ਇੱਥੇ ਬੰਨ੍ਹ ਕੇ ਕੀਲੇ ਨਾਲ ਖੜ੍ਹਾਇਆ ਇਹ, ਅਤੇ ਕਿਉਂ ਕਿਸੇ ਦੀ ਦਰਸੀਸ ਲੈਣੀ ਆ। ਅਤੇ ਪਲੀਜ਼ ਇਹਨਾਂ ਦਾ ਧਿਆਨ ਰੱਖ ਲਿਆ ਕਰੋ ਗਰਮੀ ਦੇ ਵਿੱਚ ਪਸ਼ੂ ਪੰਛੀਆਂ ਦਾ। ਲਓ ਜੀ, ਪਸ਼ੂ ਆਪਾਂ ਨੇ ਨਲਾਤੇ ਤੇ ਹੁਣ ਪਾ ਦਾਂਗੇ ਕੱਖ ਖੁਰਲੀ ਸਾਫ਼ ਕਰਕੇ, ਤੇ ਬਸ ਨਹਾਤੇ ਗਏ ਸਾਰੇ। ਉਸ ਤੋਂ ਪਹਿਲਾਂ ਨਾ ਬਾਲਟੀ ਚੱਕ ਲਈ ਆਪਾਂ ਨੇ, ਭਿੰਡੀਆਂ ਲੈ ਕੇ ਆਉਣਾ ਤੋੜ ਕੇ। ਸਹਿਬਪ੍ਰੀਤ ਲੱਗਿਆ ਹੋਇਆ ਧਨੀਆ ਵੱਢਣ, ਗੁੱਟੀਆਂ ਜਿਹੀ ਬਣਾ ਲੂਗਾ ਦੋ ਤਿੰਨ ਕੁ, ਤੇ ਭਿੰਡੀਆਂ ਤੋੜ ਲਾਂਗੇ ਆਪਾਂ।
ਪਾਣੀ ਆ ਖਾਲ 'ਚ ਆ ਜਾਂਦਾ ਆਪਣੇ ਇੱਥੇ, ਫਿਰ ਸਬਜ਼ੀਆਂ ਵਗੈਰਾ ਨੂੰ ਲੱਗ ਜਾਂਦਾ। ਜਿਹੜਾ ਆਪਾਂ ਪਸ਼ੂ ਨਲਾਉਂਦੇ ਆ ਨਾ, ਉਹ ਪਾਣੀ ਇੱਥੇ ਖੇਤ 'ਚ ਆ ਜਾਂਦਾ। ਤੇ ਤੋੜ ਲਈਏ। ਐਂ ਕਰਾਂ, ਬਾਲਟੀ 'ਚ ਰੱਖ ਲਾ, ਮੈਂ ਉੱਤੇ ਭਿੰਡੀਆਂ ਰੱਖ ਲੂੰਗੀ। ਹਾਂ, ਇੱਕ ਗੁੱਟੀ ਬਹੁਤ ਐ ਇੰਨੀ ਕੁ। ਨਾਲ ਦੀ ਨਾਲ ਬੰਨ ਲੈਣੀਆਂ ਨੇ। ਹੈਲੋ, ਕੋਈ ਹੱਥ ਵਿਹਲਾ ਕਰ।
ਖੜ ਜਾ ਦੋ ਮਿੰਟ।
ਹੈਗੀ ਤਾਂ ਧੁੱਪਾਂ ਹੀ ਆ ਉਰੇ ਫਿਰ ਹਨਾ, ਫਿਰ ਇਦਾਂ ਹੈ ਵੀ ਚੱਲ ਸਾਜਰੇ ਸਾਜਰੇ ਦੇ ਹੋ ਜਾਂਦੀਆਂ ਨੇ। ਆਹ
ਹੈਲੋ।
ਓਏ ਨਾ, ਮੇਰੀ ਗੱਲ ਸੁਣ, ਜਿਹੜੇ ਪੀਲੇ ਪੀਲੇ ਪੱਤਿਆਂ ਵਾਲਾ ਉਹ ਨਾ ਤੋੜ, ਜਿਹੜਾ ਗ੍ਰੀਨ ਗ੍ਰੀਨ ਆ ਨਾ ਉਹ ਵੱਢ। ਜਿਵੇਂ ਉਹ ਪਰਲੀ ਗੁੱਟੀ ਆ, ਉਹ ਵੱਢ ਲੈ।
ਮੈਂ ਕਹਿੰਦਾ ਇੱਕ ਲਾਈਨ ਸਿਰੇ ਲਾ ਦੇ।
ਨਹੀਂ ਨਹੀਂ, ਸਿਰੇ ਦੀ ਨਹੀਂ ਗੱਲ ਹੈਗੀ ਸਹਿਜ।
ਆਹ ਕਿੰਨਾ ਵੱਧ ਗਿਆ ਦੁਬਾਰਾ।
ਉਹ ਜਿੰਨਾ ਕਰ ਦੇਣਾ ਵੱਢਦੇ ਆ ਨਾ, ਉਨਾ ਛੇਤੀ ਵੱਧਦਾ ਇਹ। ਛੋਟਾ ਰਹਿਣ ਦੇ ਰਾਜੇ। ਮੇਰੀ ਗੱਲ ਸੁਣੋ, ਪਰਲੀਆਂ ਗੁੱਟੀਆਂ ਦੇ ਕਿੰਨੀਆਂ ਮੋਟੀਆਂ ਨੇ। ਤੇ ਲਓ ਜੀ, ਮੈਂ ਭਿੰਡੀਆਂ ਤੋੜ ਲਾਂ, ਫਿਰ ਮਿਲਦੇ ਤੁਹਾਨੂੰ। ਆ ਖੀਰੇ ਵੀ ਤੋੜ ਲੈ, ਦੋ ਹੀ ਮਿਲੇ ਨੇ ਅੱਜ। ਹੋ ਜਾਣੇ ਨੇ ਫਿਰ। ਧੁੱਪਾਂ ਬਹੁਤ ਹੈ।